ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਕੇਸਰੀ ਦਾ। ਕੇਸਰੀ ਚੈਪਟਰ ਟੂ ਕੱਲ ਮੈਂ ਦੇਖ ਕੇ ਆਇਆ। ਮਨ ਸੀ ਮੇਰਾ ਕਿ ਉਹਦਾ ਰਿਵਿਊ ਦੇਵਾਂ, ਪਰ ਰਿਵਿਊ ਹੋਰ ਲੋਕ ਬਹੁਤ ਦਿੰਦੇ ਆ, ਪਰ ਜਿਹੜੀ ਮੈਂ ਗੱਲ ਕਰਨ ਲੱਗਿਆ ਉਹਦੇ ਨਾਲ ਕਈ ਪੰਜਾਬੀਆਂ ਨੂੰ ਬਹੁਤ ਦੁੱਖ ਲੱਗਣਾ, ਗੁੱਸਾ ਲੱਗਣਾ। ਪਰ ਪਲੀਜ਼ ਇਹ ਗੁੱਸਾ ਨਾ ਕਰੋ, ਪਹਿਲਾਂ ਤੁਸੀਂ ਗੱਲ ਨੂੰ ਸੁਣੋ ਚੰਗੀ ਤਰ੍ਹਾਂ, ਸਮਝੋ ਤੇ ਫਿਰ ਗੱਲ ਕਰੋ। ਕੇਸਰੀ ਦੇਖ ਕੇ ਮੈਨੂੰ ਇਹ ਸਮਝ ਆਈ ਕਿ ਦੇਖੋ, ਇਹ ਜਿਹੜਾ ਜਲਿਆਂ ਵਾਲੇ ਬਾਗ ਦਾ ਮਸਲਾ ਹੋਇਆ, ਇਹਦਾ ਬਦਲਾ ਕਿਹਨੇ ਲਿਆ? ਨਾਇਰ ਜੀ ਨੇ। ਜੇ ਕਰੈਕਟਰ ਜਿਸ ਬਾਰੇ ਇਹ ਚ ਦੱਸਿਆ ਗਿਆ, ਉਹ ਕਰੈਕਟਰ ਬਾਰੇ ਕਿੰਨੇ ਲੋਕ ਗੱਲ ਕਰ ਰਹੇ, ਗੁਰਦਾਸ ਮਾਨ, ਘੁੱਗੀ ਜਾਂ ਹੋਰ ਲੋਕ। ਇੱਥੇ ਬਦਲਾ ਨਾਇਰ ਨੇ ਲਿਆ, ਉਹ ਵੀ ਪੰਜਾਬ ਤੋਂ ਬਾਹਰ। ਸ਼ਹੀਦ ਭਗਤ ਸਿੰਘ ਦਾ ਬਦਲਾ ਕੁੜੀਆਂ ਨੇ ਲਿਆ, ਉਹ ਕਲਕੱਤੇ ਦੀਆਂ, ਉਹ ਵੀ ਪੰਜਾਬ ਤੋਂ ਬਾਹਰ। ਅਸੀਂ ਪੰਜਾਬੀ ਕੀ ਕਰਦੇ ਹਾਂ? ਪੰਜਾਬੀ ਅਸੀਂ ਇਹ ਕਰਦੇ ਆਂ ਕਿ ਜਿਹਨੇ ਸਾਡੇ ਤੇ ਤਸ਼ੱਦਦ ਕੀਤਾ ਹੁੰਦਾ, ਉਹਨੂੰ ਨੇਤਾ ਬਣਾ ਦਿੰਦੇ ਅਸੀਂ, ਜਾਂ ਉਹਨੂੰ ਆਪਣਾ ਰਾਜਾ ਬਣਾ ਲੈਂਦੇ ਹਾਂ। ਪਹਿਲਾਂ ਤੁਸੀਂ ਸੋਚ ਕੇ ਦੇਖੋ, ਅੰਗਰੇਜ਼ਾਂ ਦੇ ਟਾਈਮ ਜਿਹੜੇ ਲੋਕਾਂ ਨੇ ਅੰਗਰੇਜ਼ਾਂ ਨੂੰ ਆਪਣੀਆਂ ਫੌਜ ਦਿੱਤੀ, ਆਪਣਾ ਪੈਸਾ ਵੀ ਦਿੱਤਾ ਸਾਡੇ ਸਾਨੂੰ ਕੁੱਟਣ ਲਈ, ਇੰਡੀਅਨ ਲੋਕਾਂ ਨੂੰ ਮਾਰਨ ਲਈ, ਅਸੀਂ ਉਹਨਾਂ ਨੂੰ ਮੁੱਖ ਮੰਤਰੀ ਮੰਤਰੀ ਬਣਾਇਆ ਹੋਇਆ ਅੱਜ, ਰਾਈਟ? ਤੇ ਇਹ ਜਿਹੜੀ ਕੌਮ ਹੈ, ਇਹ ਜਿਹੜੇ ਅਸੀਂ ਸਿੰਗਰ ਜਾਂ ਐਕਟਰ ਸਾਰੇ ਲੈ ਲਓ, ਇਹ ਆਪਸ ਵਿੱਚ ਕਰੋੜਾਂ ਦੀਆਂ ਹੇਰਾਫੇਰੀਆਂ ਕਰ ਜਾਂਦੇ ਆ, ਲੇਕਿਨ ਕਦੀ ਵੀ ਪਬਲਿਕ ਨੂੰ ਉਹਦਾ ਨਹੀਂ ਦੱਸਦੇ। ਉਹ ਪਬਲਿਕ ਨੂੰ ਇਸ ਕਰਕੇ ਨਹੀਂ ਦੱਸਦੇ, ਪਬਲਿਕ ਤੋਂ ਤਾਂ ਕਮਾਉਣਾ, ਅਸੀਂ ਇੱਕ ਦੂਜੇ ਨੂੰ ਝੂਠੇ ਬੁਰੇ ਕਿਉਂ ਬਣਾਈਏ? ਇਹ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਥੋੜੇ ਦਿਨ ਪਹਿਲਾਂ, ਕਾਫੀ ਸਮਾਂ ਪਹਿਲਾਂ ਇਹਨਾਂ ਦੀ ਆਪਸ ਵਿੱਚ ਵਿਗੜੀ ਵਿਗੜੀ ਰਹੀ, ਘੁੱਗੀ ਹੁਣਾਂ ਦੀ, ਅਕਸ਼ੈ ਕੁਮਾਰ ਦੀ ਤੇ ਦੂਜੇ ਪਾਸੇ ਗਿੱਪੀ ਗਰੇਵਾਲ ਦੀ। ਤੇ ਗਿੱਪੀ ਗਰੇਵਾਲ ਨੇ ਕੇਸਰੀ ਦੇ ਟਾਈਮ ਪਹਿਲੀ ਦੇ ਕਿਹਾ ਵੀ ਸੀ ਵੀ ਨਕਲੀ ਦਾੜੀਆਂ ਲਾ ਕੇ ਨਾ ਕਰਿਆ ਕਰੋ ਕੰਮ, ਦੁੱਖ ਹੁੰਦਾ। ਯਾਦ ਕਰ ਲਓ, ਯਾਦ ਤੁਹਾਨੂੰ ਕਰਾਉਣਾ ਪੈਂਦਾ, ਤੁਸੀਂ ਬਹੁਤ ਛੇਤੀ ਭੁੱਲ ਜਾਂਦੇ ਹੋ। ਇਸੇ ਕਰਕੇ ਇੱਕ ਨੇਤਾ ਅਭਿਨੇਤਾ ਤੁਹਾਨੂੰ ਵਰਤ ਰਹੇ ਨੇ। ਪਿਛਲੀ ਵਾਰ ਤੁਸੀਂ ਨਹੀਂ ਜੀ ਮੌਕਾ ਦੇਣਾ, ਮੌਕਾ ਦਿੱਤਾ, ਅੱਜ ਤੁਸੀਂ ਉਹਨੂੰ ਮਾੜਾ ਹੀ ਕਹੀ ਜਾਂਦੇ ਹੋ। ਹੁਣ ਤੁਸੀਂ ਹੋਰ ਕਿਸੇ ਨੂੰ ਮੌਕਾ ਦੇ ਦੇਣਾ, ਪੰਜ ਸਾਲ ਫੇਰ ਨਿਕਲ ਜਾਣੇ ਆ। ਇਹ ਚੀਜ਼ਾਂ ਤੁਸੀਂ ਆਪ ਸੋਚੋ ਧਿਆਨ ਨਾਲ ਕਿ ਦੇਖੋ ਕਿਹਨੂੰ ਮੌਕਾ ਦੇਣਾ, ਕੌਣ ਹੁਣ ਸਹੀ ਲੱਗਦਾ। ਹੁਣ ਇਹ ਟਾਈਮ ਨਹੀਂ ਰਹਿ ਗਿਆ ਵੀ ਆਜ਼ਾਦੀ ਤੋਂ ਬਾਅਦ ਅਸੀਂ ਪੰਜ ਪੰਜ ਸਾਲ ਇਦਾਂ ਹੀ ਖਰਾਬ ਕਰਦੇ ਰਹੇ ਹਾਂ। ਹੁਣ ਇੱਕੋ ਹੀ ਮੰਚ ਤੇ ਗੁਰਦਾਸ ਮਾਨ ਨੇ ਸਾਰੇ ਇਕੱਠੇ ਹੋਏ ਆ ਤੇ ਉੱਥੇ ਇੱਕ ਗੱਲ ਕਹੀ ਆ ਅਕਸ਼ੈ ਕੁਮਾਰ ਜੀ ਨੇ ਕਿ ਮੈਂ ਹਰੀ ਸਿੰਘ ਨਲੂਏ ਦਾ ਕਿਰਦਾਰ ਕਰਨਾ ਚਾਹੁੰਦਾ, ਘੁੱਗੀ ਭਾਜੀ ਨੂੰ ਪੁੱਛੂੰ। ਘੁੱਗੀ ਤੋਂ ਸਿਆਣੇ ਬਹੁਤ ਨੇ, ਘੁੱਗੀ ਉਹੀ ਗੱਲਾਂ ਮੋੜ-ਮੋੜ ਬੋਲੀ ਜਾਂਦਾ। ਜਦੋਂ ਇਹਦੀ ਫਿਲਮ ਧਾਰਮਿਕ ਆਉਂਦੀ ਤਾਂ ਉਦਾਂ ਦੀਆਂ ਗੱਲਾਂ ਕਰ ਲੈਂਦਾ, ਜਦੋਂ ਲੁੱਚੀਆਂ ਲੰਡੀਆਂ ਆਉਂਦੀਆਂ ਤਾਂ ਕਹਿਣਾ ਕਾਮੇਡੀ, ਹੱਸਣਾ ਬਹੁਤ ਜ਼ਰੂਰੀ ਹੈ। ਇਹਨਾਂ ਦਾ ਕੀ ਭਰੋਸਾ ਕਰ ਸਕਦੇ ਹੋ ਤੁਸੀਂ? ਇਹ ਚੀਜ਼ਾਂ ਆਪ ਸਮਝੋ ਤੁਸੀਂ। ਅਸੀਂ ਤੁਹਾਨੂੰ ਸਮਝਾਉਂਦੇ ਆ, ਜਿਹੜਾ ਜਗਾਉਂਦਾ ਉਹ ਮਰ ਜਾਂਦਾ, ਤੁਸੀਂ ਜਾਗਦੇ ਨਹੀਂ। ਯਾਦ ਰੱਖਣ ਵਾਲਾ ਹੀ ਦੁਖੀ ਹੁੰਦਾ ਹੈ, ਜਿਹੜੇ ਭੁੱਲ ਜਾਂਦੇ ਆ ਉਹਨਾਂ ਨੂੰ ਫਿਰ ਵਰਤ ਜਾਂਦੀਆਂ ਇਦਾਂ ਦੀਆਂ ਸਰਕਾਰਾਂ ਜਾਂ ਇਦਾਂ ਦੇ ਲੋਕ।
ਇਹ ਜਦੋਂ ਸਾਨੂੰ ਠੱਗਣਾ ਹੁੰਦਾ, ਇਕੱਠੇ ਹੋ ਜਾਂਦੇ ਸਾਰੇ ਇੱਕ, ਕਦੀ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਦੇ, ਭਾਵੇਂ ਕਰੋੜਾਂ ਦੀ ਹੇਰਾਫੇਰੀ ਕੀਤੀ ਹੋਵੇ। ਇਹਨਾਂ ਨੂੰ ਹੀ ਪੁੱਛ ਲਓ ਕਿ ਇੰਨੇ ਸਾਲ ਇਹ ਅਲੱਗ ਕਿਉਂ ਰਹੇ, ਇਹ ਜਵਾਬ ਦੇ ਦੇਣੇ। ਨਹੀਂ ਦੇਣਗੇ ਤਾਂ ਕੋਈ ਹਿੰਦੀ ਚੈਨਲ ਖੋਲ ਰਹੇ, ਉੱਤੇ ਇਹਨਾਂ ਬਾਰੇ ਮੈਂ ਬੋਲੂੰਗਾ, ਜ਼ਰੂਰ ਬੋਲੂੰਗਾ, ਹਿੰਦੀ ਚੈਨਲ ਤੇ ਬੋਲੂੰ, ਕਿਉਂਕਿ ਸਾਡੇ ਲੋਕਾਂ ਨੇ ਜਿੰਨਾ ਸਮਝਣਾ ਸੀ ਉਹ ਸਮਝ ਲਿਆ। ਹੁਣ ਆਹ ਅੰਦੋਲਨ ਦੇ ਸਮੇਂ ਦੇ ਜਿਹੜੇ ਬੰਦੇ ਸੀ, ਇਹਨਾਂ ਨੂੰ ਦੇਖ ਲਓ ਤੁਸੀਂ, ਇਹ ਕਿਹੜੀਆਂ ਗੱਲਾਂ ਕਰਦੇ ਨੇ, ਕਿਹੜੀ ਵੀਡੀਓ ਇਹ।
ਆ ਜਿਹੜੇ ਲੀਡਰ ਅਕਸ਼ੇ ਕੁਮਾਰ ਹੋ ਗਿਆ, ਸਨੀ ਦਿਓਲ ਹੋ ਗਿਆ, ਗੁਰੂ ਰੰਧਾਵਾ ਹੋ ਗਿਆ, ਰੌਲਾ ਪਾਉਂਦੇ ਹੋ ਨਾ ਪੰਜਾਬ ਦਾ, ਸ਼ੂਟਿੰਗਾਂ ਨਾ ਕਰਨ ਦਿਓ ਆਪਣੀਆਂ ਸਟੇਟਾਂ 'ਚ ਲਿਆ ਕੇ।
ਤੇ ਅੱਜ ਇਹੀ ਬੰਦਾ ਉਹਦੇ ਨਾਲ ਗਾਣੇ ਗਾਉਂਦਾ ਫਿਰਦਾ, ਨੱਚਦਾ ਫਿਰਦਾ।
ਕਿਤੇ ਇਹ ਨਾ ਹੋਵੇ ਵੀ ਫੋਟੋਆਂ ਖਿਚਾਉਣ ਦੇ ਮਾਰੇ ਫੇਰ ਕਹਿ ਦੇਣ ਸਨੀ ਦਿਓਲ ਪੰਜਾਬ ਦਾ ਪੁੱਤ ਹੈ।
ਸੋਚੋ, ਜਿਹੜੇ ਇਹਦੇ ਇਸ ਵੀਡੀਓ ਵਿੱਚ ਜੱਸ ਬਾਜਵਾ ਇਹ ਕਹਿ ਰਿਹਾ ਕਿ ਬੰਬੇ ਵਾਲਿਆਂ ਦੇ ਖੂਨ ਚਿੱਟੇ ਫਲਾਨਾ, ਇਹਨੂੰ ਦੱਸਣ ਵਾਲਾ ਕੋਈ ਹੋਵੇ।
ਕੋਈ ਪੰਜਾਬ ਪੰਜਾਬ ਦਾ ਪੁੱਤ ਨਹੀਂ ਹੈਗਾ। ਉੱਥੇ ਬੰਬੇ ਵਾਲੇ ਨੇ, ਉਹਨਾਂ ਦੇ ਖੂਨ ਚੇਂਜ ਹੋ ਗਏ ਬਾਈ, ਉਹ ਬਸ ਇਕੱਲੇ ਨਾਂ ਦੇ ਹੀ ਨੇ ਉਹ।
ਇਹਦੀ ਇਸ ਵੀਡੀਓ ਥੱਲੇ ਕਿਸੇ ਨੇ ਵੀ ਇਹ ਕਮੈਂਟ ਨਹੀਂ ਪਾਇਆ ਕਿ ਮਾਮਾ ਉਹ ਬੰਬੇ ਤੋਂ ਆਇਆ ਸੀ, ਜਿਹਦੇ ਨਾਲ ਨਹੀਂ ਤੁਸੀਂ ਖੜੇ ਹੋਏ, ਕਿਉਂਕਿ ਉਹ ਗੱਲਾਂ ਸਹੀ ਕਰਦਾ ਸੀ, ਸੱਚੀਆਂ ਕਰਦੇ ਸੀ, ਤੁਹਾਡੇ ਵਾਂਗੂ ਨਹੀਂ ਸੀ ਇੱਧਰ ਚਲ ਗਿਆ ਤੇ ਉੱਧਰ ਦੇ, ਉੱਧਰ ਚਲ ਗਿਆ ਤੇ ਉੱਧਰ ਦੇ।
ਤਾਂ ਕੱਲ ਵੀ ਕਿਹਾ, ਚਲੋ ਬਾਕੀਆਂ ਨੂੰ ਤਾਂ ਨੇੜੇ ਤੇੜੇ ਮੋਦੀ ਪਸੰਦ ਨਹੀਂ ਹੁੰਦਾ ਹੋਣਾ, ਸਨੀ ਦਿਓਲ ਤਾਂ ਯਾਰ ਐਡਾ ਲੀਡਰ ਹੈ, ਐਡਾ ਉਹਦਾ ਕੱਦ ਹੈ, ਮੇਰਾ ਤਾਂ ਮੋਦੀ ਨਾਲੋਂ ਵੀ ਵੱਡਾ ਸੀ ਨਾ ਸਨੀ ਦਿਓਲ ਦਾ ਕੱਦ, ਹਜੇ ਛੋਟਿਆਂ ਹੁੰਦੇ ਤਾਂ ਮੋਦੀ ਵਿੱਚ ਵੀ ਨਹੀਂ ਸੀ, ਉਹ ਤਾਂ ਕਹਿ ਨਹੀਂ ਸਕਦਾ ਸੀ ਉਹਨੂੰ ਵੀ ਯਾਰ ਮੈਂ ਪੰਜਾਬ ਤੋਂ ਆਇਆ, ਮੈਂ ਪੰਜਾਬ ਦੇ ਲੋਕਾਂ ਨੂੰ ਜਾਣਦਾ, ਉਹਦੇ ਪਿਓ ਤੋਂ ਬਿਨਾਂ ਹੋਰ ਕੋਈ ਕੰਮ ਹੈ ਨਹੀਂ।
ਇਦਾਂ ਦੇ ਹੋਰ ਬਹੁਤ ਸਿੰਗਰ ਆ ਜਿਹਨਾਂ ਦੀ ਅੱਜ ਕੱਲ ਫਿਲਮ ਆਉਣ ਵਾਲੀ ਹੈ ਤੇ ਕਹੀ ਜਾਂਦੇ ਅਸੀਂ ਆਪਣਾ ਕੰਮ ਨਿਬੇੜਤਾ, ਤੁਹਾਡੇ ਮੋਢਿਆਂ ਤੇ ਪਾਤੀ, ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਵੀ ਮਾਮਾ ਇਹ ਸਮਝ ਕੇ ਨਾ ਚੱਲ ਜਾ ਕਰੋ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ।
ਇੱਕ ਵਾਰੀ ਵੀ ਪਿਓ ਦੇ ਪੁੱਤ ਨੂੰ ਹਾਂ ਦਾ ਨਾਰਾ ਨਹੀਂ।
ਤੁਹਾਨੂੰ ਇਦਾਂ ਹੀ ਆਪਣਾ ਪਰਿਵਾਰ ਕਹਿ ਕੇ, ਫਲਾਨਾ ਕਹਿ ਕੇ ਠੱਗੀ ਜਾਂਦੇ ਲੋਕ, ਤੇ ਤੁਸੀਂ ਰਗੜੇ ਜਾਂਦੇ ਹੋ ਆਜ਼ਾਦੀ ਦੇ ਟਾਈਮ ਤੋਂ। ਹੈ ਮੈਂ ਵੀ ਇਹਨਾਂ ਕੰਜਰਾਂ ਕੁੱਤਿਆਂ ਦੇ ਵਿੱਚ ਦਾ ਹੀ, ਪਰ ਇਹਨਾਂ ਤੋਂ ਮੈਂ ਥੋੜਾ ਪਿਓਰ ਹਾਂ, ਇਹਨਾਂ ਵਰਗਾ ਨਹੀਂ ਹੈਗਾ। ਅਸੀਂ ਇਹਨਾਂ ਬਾਰੇ ਇਹਨਾਂ ਨਾਲੋਂ ਬੈਸਟ ਸੋਚਦੇ ਆ, ਚੰਗਾ ਸੋਚਦੇ ਆ। ਇਹ ਲੋਕ ਚਾਹਣ ਤੇ ਸਮਾਜ ਦਾ ਸੋਚ ਸਕਦੇ ਆ, ਪਰ ਇਹ ਸੋਚਦੇ ਨਹੀਂ ਹੈਗੇ। ਇਹ ਸਾਰੇ ਲੰਡੇ ਲੁੱਚੇ ਇੱਕ ਹੋ ਜਾਂਦੇ ਆ, ਤੁਹਾਨੂੰ ਵਰਤਣਾ ਇਹਨਾਂ ਨੇ। ਆਪਣੀਆਂ ਗੱਲਾਂ ਇੱਕ ਦੂਜੇ ਦੀਆਂ ਇਹ ਤਾਂ ਨਹੀਂ ਦੱਸਦੇ ਵੀ ਲੋਕ ਨਹੀਂ ਵਰਤੇ ਜਾਣੇ। ਜੇ ਆਪਣਾ ਦੱਸਤਾ ਫਲਾਨਾ ਕਰੋੜਾਂ ਦੀ ਹੇਰਾਫੇਰੀ ਕਰ ਗਿਆ, ਮੈਂ ਉਹ ਕਰ ਗਿਆ, ਆਹ ਕਰ ਗਿਆ, ਤੇ ਲੋਕਾਂ ਦੀ ਜੇਬ ਚੋਂ ਪੈਸਾ ਨਹੀਂ ਕਢਾਇਆ ਜਾਣਾ, ਇਸ ਕਰਕੇ ਨਹੀਂ ਇਹ ਬੋਲਦੇ। ਇਹ ਕੇਸ ਦੀ ਆੜ 'ਚ ਮੈਂ ਬਹੁਤ ਕੁਝ ਤੁਹਾਨੂੰ ਸੱਚ ਦੱਸ ਚੱਲਾਂ, ਤੇ ਪਲੀਜ਼ ਦੋਸਤੋ ਸਮਝੋ, ਚੰਗੇ ਲੋਕਾਂ ਮਗਰ ਲੱਗੋ, ਚੰਗੀਆਂ ਚੀਜ਼ਾਂ ਬਣਾਓ, ਇਮਾਨਦਾਰੀ ਨਾਲ ਬਣਾਓ। ਇੰਨੇ ਰੇਟ ਕਿਉਂ ਵੱਧ ਗਏ? ਕਿਉਂਕਿ ਇਹਨਾਂ ਨੇ ਫੁੱਦੂ ਬਣਾਤਾ ਸਾਨੂੰ। ਗੁੱਸਾ ਆਉਂਦਾ ਇਹਨਾਂ ਤੇ ਬਹੁਤ। ਇਹ ਜਿਹੜਾ ਅੱਜ ਕਹਿੰਦਾ ਵੀ ਘੁੱਗੀ ਭਾਜੀ ਦੀ ਚਾਪਲੂਸੀ ਹੋ ਰਹੀ ਆ ਬਈ ਉਹ ਦੱਸਣ, ਉਹ ਕੀ ਦੱਸੂਗਾ ਘੁੱਗੂ? ਘੁੱਗੀ ਘੁੱਗੀ ਕਾਹਦਾ ਘੁੱਗੂ ਹੀ ਆ ਉਹ, ਘੁੱਗੂ ਹੀ ਆ ਉਹ। ਉਹ ਬੰਦੇ ਨੂੰ ਮੈਂ ਬਾਹਲਾ ਵਧੀਆ ਨਹੀਂ ਸਮਝਦਾ, ਕਿਉਂਕਿ ਸਿਰਫ ਇਹਨਾਂ ਨੇ ਗਿੱਦੜਾਂ ਦਾ ਗੂੰ ਪਹਾੜ ਚੜਾਇਆ ਹੋਇਆ। ਉਹ ਸ਼ੇਰ ਮੈਂ ਅਕਸਰ ਕਹਿਣਾ ਹੁੰਨਾ ਭਈ ਫਿਲਮੀ ਲੋਕ ਤੋਂ ਵੇਚਣਾ ਚਾਹੇ ਅੱਲਾ ਮੇਰਾ ਰਾਮ ਕਿਸੀ ਕਾ, ਪਰਦੇ ਪੇ ਜੋ ਲੋਗ ਹੈਂ ਧਰਮੀ ਵੋ ਲੂਟੇ ਭਗਵਾਨ ਕਿਸੀ ਕਾ, ਹਨਾ। ਉਹ ਚੀਜ਼ਾਂ ਇਹਨਾਂ ਬਾਰੇ ਸਹੀ ਹੈ। ਮਿਹਰਬਾਨੀ, ਸ਼ੁਕਰੀਆ।